ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਫਿਰੋਜ਼ਪੁਰ ਦੇ ਵਿੱਚ ਨਾਮੀ ਮਸ਼ਹੂਰ ਮਾਹੀ ਸੋਢੀ ਨਾਮ ਤੋਂ ਸੈਲੂਨ ਚਲਾਉਂਦੇ ਇੱਕ ਨੌਜਵਾਨ ਨੇ ਆਪਣੀ ਪਤਨੀ ਤੇ ਦੋ ਬੇਟੀਆਂ, 8 ਖਣੀ 7 ਸਾਲ ਦੀ, ਇੱਕ 6 ਸਾਲ ਦੀ ਜਾਂ 8 ਸਾਲ ਦੀ, ਇਸ ਦਰਮਿਆਨ ਉਹਨਾਂ ਦੀ ਉਮਰ ਆ, ਉਹਨਾਂ ਨੂੰ ਗੋਲੀ ਮਾਰ ਲਈ, ਆਪਣੇ ਆਪ ਨੂੰ ਗੋਲੀ ਮਾਰ ਲਈ, ਉਹਨਾਂ ਨੂੰ ਗੋਲੀ ਮਾਰ ਲਈ, ਜਾਣੀ ਕਿ ਪੂਰੇ ਪਰਿਵਾਰ ਨੂੰ ਹੀ ਖਤਮ ਕਰ ਦਿੱਤਾ ਗਿਆ। ਔਰ ਤੁਹਾਨੂੰ ਦੱਸ ਦਈਏ ਕਿ ਉਸੇ ਹੀ ਘਰ ਦੇ ਬਾਹਰ ਅਸੀਂ ਖੜੇ ਹਾਂ। ਇਹ ਲਾਸਟ ਵਾਲਾ ਜਿਹੜਾ ਘਰ ਆ, ਜਿਹੜਾ ਚਿੱਟੇ ਕਲਰ ਦਾ, ਔਰ ਹਜੇ ਪਰਿਵਾਰ ਜਿਹੜਾ ਹੈ, ਜਿਹੜਾ ਪੂਰਾ ਪਰਿਵਾਰ ਉਸ ਖਤਮ ਕੀਤਾ, ਉਹ ਸਾਰਾ ਪਰਿਵਾਰ ਹਜੇ ਇੱਥੇ ਅੰਦਰ ਹੀ ਆ। ਔਰ ਪੁਲਿਸ ਪ੍ਰਸ਼ਾਸਨ, ਆਂਢੀ ਗੁਆਂਢੀ ਜਿਹੜੇ ਆ, ਉਹਨਾਂ ਨੂੰ ਜਿਵੇਂ ਜਿਵੇਂ ਪਤਾ ਲੱਗਦਾ, ਉਵੇਂ ਉਵੇਂ ਆਂਢੀ ਗੁਆਂਢੀ ਇੱਥੇ ਪਹੁੰਚਦੇ ਨੇ। ਜਿਵੇਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਦਾ, ਪੁਲਿਸ ਪਹੁੰਚੀ ਹੋਈ ਆ ਔਰ ਪੁਲਿਸ ਵੀ ਲਗਾਤਾਰ ਇਹ ਚੀਜ਼ ਨੂੰ ਦੇਖਦੀ ਨਜ਼ਰ ਆ ਰਹੀ ਹੈ ਵੀ ਗੱਲ ਹੋਈ ਕੀ ਆ, ਕਿਉਂਕਿ ਇਹਦੇ ਵਿੱਚ ਕੀ ਗੱਲ ਹੋਈ ਆ ਇਹ ਤਾਂ ਹਜੇ ਕਲੀਅਰ ਨਹੀਂ ਹੋ ਸਕਦਾ ਹੈਗਾ। ਬਾਈ ਜੀ, ਤੁਸੀਂ ਇੱਥੋਂ ਗੁਆਂਢੀ ਹੋ ਜਾਂ ਤੁਹਾਡੇ ਰਿਸ਼ਤੇਦਾਰ?
ਸਾਹਮਣੇ ਘਰ ਜੀ ਮੇਰਾ।
ਇਹ ਵਾਲਾ ਘਰ ਤੁਹਾਡਾ?
ਹਾਂਜੀ ਸਰ, ਕੰਮ ਕਰ।
ਕੀ ਗੱਲ ਹੋਈ ਹੈ ਬਾਈ ਜੀ? ਕਹਿੰਦੇ ਸਾਰਾ ਪਰਿਵਾਰ ਹੀ ਖਤਮ ਕਰ ਦਿੱਤਾ।
ਸਰ ਜੀ, ਅਸੀਂ ਵੇਖੋ ਜੀ, ਸਵੇਰੇ ਆਪਣੇ ਉੱਪਰ ਰਹਿੰਦੇ ਕਿਰਾਏਦਾਰ ਜੀ, ਇਹਨਾਂ ਦੇ ਉੱਪਰ ਕਿਰਾਏਦਾਰ ਰਹਿੰਦੇ ਜੀ। ਉਹ 11 ਕੁ ਵਜੇ, 11:30 ਵਜੇ ਆਪਣੇ ਘਰੇ ਗਏ ਨੇ। ਉਹ ਕਹਿੰਦੇ ਵੀ ਅੱਜ ਕੰਮ ਵਾਲੇ ਆਈ ਸੀ ਤੇ ਸਫਾਈ ਕਰਨ ਵਾਲੇ ਆਈ ਤੇ ਇਹਨਾਂ ਬਿੱਲਾ ਮਾਰਦੇ ਨੇ, ਇਹਨਾਂ ਬੂਹਾ ਨਹੀਂ ਖੋਲਿਆ।
ਇਹ ਮੇਨ ਆ ਦਰਵਾਜ਼ਾ ਜਿਹੜਾ ਲੱਗਾ ਸੀਗਾ?
ਹਾਂਜੀ।
ਅੱਛਾ, ਇਹ ਜਿਹੜੇ ਕਿਰਾਏਦਾਰ ਨੇ ਉਹਦੀ ਪੌੜੀ ਬਾਹਰੋਂ ਆ?
ਬਾਹਰੋਂ ਪੌੜੀ, ਬਾਹਰੋਂ ਪੌੜੀ ਜੀ।
ਠੀਕ ਹੈ।
ਉਹਨੇ ਪੌੜੀ ਬਾਹਰੋਂ ਜੀ, ਕਦੋਂ ਮੁੜ ਕੇ ਜੀ ਕਦੋਂ ਆਪਣੇ ਮੇਰੇ ਘਰੇ ਗਏ ਤੇ ਮੈਨੂੰ ਕੀਤਾ ਫੋਨ ਕਰਦੀ ਵੀ ਅੱਜ ਮਾਈ ਬੂਹਾ ਨਹੀਂ ਖੋਲਦਾ ਪਿਆ। ਮੈਂ ਕਿਹਾ ਜੀ ਮੈਂ ਫੋਨ ਕਰਨਾ। ਮੈਂ ਫੋਨ ਕੀਤਾ ਜੀ, ਫੋਨ ਚੁੱਕਿਆ ਨਾ। ਮੈਂ ਘਰਦਿਆਂ ਨੂੰ ਕਿਹਾ ਵੀ ਤੁਸੀਂ ਉਹਦੇ ਨੰਬਰ ਤੇ ਕਰੋ ਫੋਨ, ਘਰ ਦੀ ਨੂੰ ਕਹਿੰਦੇ ਸੁੱਤੇ ਪਏ, ਇਹਨਾਂ ਕਹਿੰਦੇ ਨਹੀਂ ਚੁੱਕਦੇ ਪਏ। ਤੇ ਮੈਂ ਕਿਹਾ ਵੀ ਕੁੰਡੀ ਖੜਕਾਓ, ਕਹਿੰਦੇ ਕੁੰਡੀ ਲੱਗੀ। ਤੇ ਮੈਂ ਕਿਹਾ ਕੁੰਡੀ ਖੋਲੋ, ਕੋਈ ਚੱਕਰ ਗੈਸ ਗੈਸ ਨਾ ਚੜ ਗਈ ਹੋਵੇ ਕਿਤੇ। ਮੈਂ ਵੀ ਆਪਣਾ ਪ੍ਰੋਗਰਾਮ ਇੱਥੇ ਕਰਨਾ ਸੀ ਅਸੀਂ, ਮੈਂ ਬੰਦੇ ਖੜੇ, ਮੈਂ ਫੋਨ ਕਰਨਾ, ਬੰਦੇ ਆ ਜਾਂਦੇ ਨੇ ਤੇ ਤੁਸੀਂ ਕੁੰਡੀ ਖੋਲੋ। ਤੇ ਖੋਲੀ ਕੁੰਡੀ ਨੇ ਮਾੜਾ ਝਟਕਾ ਮਾਰਿਆ, ਕੁੰਡੀ ਖੁੱਲ ਗਈ ਜੀ। ਤੇ ਅੰਦਰ ਵੜੇ ਤੇ ਅੰਦਰਲਾ ਬੂਹਾ ਵੈਸੇ ਟੁੱਕਾ ਆਇਆ ਸੀ ਤੇ ਬੂਹਾ ਖੋਲਿਆ ਤੇ ਅੰਦਰ ਸਾਰੇ ਸ਼ੂਟ ਹੋਏ ਪਏ, ਸਾਰੇ ਕੁਝ ਹੋਇਆ ਪਿਆ।
ਕਿਹੜੀ ਚੀਜ਼ ਨਾਲ ਇਹ ਸਾਰਾ ਕੁਝ, ਪਿਸਟਲ ਵਗੈਰਾ?
ਪਤਾ ਨਹੀਂ ਹੁਣ, ਅਸੀਂ ਅੰਦਰ ਸਾਨੂੰ ਵੜਨ ਦਿੱਤਾ ਨਹੀਂ ਪੁਲਿਸ ਨੇ। ਹਾਂ, ਆਪਦਾ ਜੀ, ਆਪਦਾ ਹਥਿਆਰ ਜੀ ਉਹਨਾਂ ਦਾ।
ਮਤਲਬ ਗੋਲੀ ਹੀ ਮਾਰੀ ਗਈ?
ਹਾਂ, ਗੋਲੀ ਲਾਈ ਜੀ, ਗੋਲੀ।
ਬੱਚਿਆਂ ਦੀ ਕਿੰਨੀ ਕੁ ਉਮਰ ਸੀ?
ਇੱਕ 6 ਸਾਲ ਦੀ, ਇੱਕ 10 ਸਾਲ ਦੀ। ਹਾਂਜੀ।
ਉਹਨਾਂ ਨੂੰ ਵੀ ਖਤਮ?
ਉਹਨਾਂ ਨੇ ਖਤਮ ਕਰਤਾ। ਬੜੇ ਸੋਹਣੇ ਬੱਚੇ ਸੀ, ਬਹੁਤ ਸੋਹਣੀ ਗੁੱਡੀਆਂ ਸੀ।
ਕੋਈ ਗੱਲ ਕੋਈ ਲੱਗੀ ਮਾੜੀ ਮੋਟੀ?
ਨਹੀਂ, ਸਾਨੂੰ ਕੋਈ ਨਹੀਂ, ਰਾਤੀ ਕੋਈ ਇਸ ਤਰ੍ਹਾਂ ਕਿਸੇ ਤੇ ਪਰੇਸ਼ਾਨੀ ਨਹੀਂ, ਕਿਸੇ ਤਰ੍ਹਾਂ ਕੋਈ ਗੱਲ ਨਹੀਂ ਕੀਤੀ ਇਹਦੇ ਘਰਦਿਆਂ ਨੇ, ਮਿਸਿਸ ਨੇ ਕੋਈ ਨਹੀਂ ਕੀਤੀ।
ਕੋਈ ਚਾਲ ਚੱਲਣ ਬਾਕੀ ਸਾਰਾ ਠੀਕ ਸੀ ਇਸ
ਕਿਸੇ ਤਰ੍ਹਾਂ ਦਾ ਕੋਈ ਗੁਆਂਢ ਮੱਥਾ ਸਾਡੇ ਕੋਲ, ਸਾਨੂੰ ਮੇਰੇ ਤੋਂ ਪਹਿਲੋਂ ਆਏ, ਇਕੱਠੇ ਆਏ ਜੀ।
1.5 ਸਾਲ ਹੋ ਗਿਆ ਇਹਨਾਂ ਨੂੰ।
ਇਹ 1.5 ਸਾਲ ਉੱਧਰ ਰਹਿੰਦੇ ਰਹੇ ਪਹਿਲੋਂ ਜੀ, ਫਿਰ ਇੱਥੇ ਕੋਠੀ ਮੇਰੇ ਸਾਹਮਣੇ ਪਾਈ, ਮੈਂ ਵੀ ਇਹਨਾਂ ਸਾਹਮਣੇ ਰਿਹਾ, ਕਿਸੇ ਤਰ੍ਹਾਂ ਪਰੇਸ਼ਾਨੀ ਨਹੀਂ ਸਾਨੂੰ, ਬੜਾ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ, ਕਿਸੇ ਤਰ੍ਹਾਂ ਦੀ ਗੱਲ ਕੋਈ ਨਾ ਨਾ, ਬਿਲਕੁਲ ਕਿਸੇ ਰਾਤੀ ਪਰਿਵਾਰ ਸੈਰ ਕਰਦਾ ਰਿਹਾ ਸਾਡੇ ਨਾਲ ਰਾਤੀ, ਕਿਸੇ ਤਰ੍ਹਾਂ ਦੀ ਗੱਲ ਨਹੀਂ, ਆਪ ਨਹੀਂ ਹੈਗਾ ਸੀ, ਮਿਸਿਜ ਹੈਗੀ ਸੀ, ਕੋਈ ਕਿਸੇ ਤਰ੍ਹਾਂ ਪਰੇਸ਼ਾਨੀ ਨਹੀਂ ਕਿਸੇ ਤਰ੍ਹਾਂ।
ਕੋਈ ਨਸ਼ੇ ਵਾਲੀ ਗੱਲ ਹੋਵੇ ਜਾਂ ਕੋਈ ਇਸ
ਹਾਂਜੀ।
ਤੇ ਹਜੇ ਤੱਕ ਅੰਦਰ ਹੀ ਨੇ ਡੈਡ ਬੋਡੀ?
ਹਾਂ, ਡੈੱਡ ਬਾਡੀ ਅੰਦਰ ਜੀ।
ਨੀਲੀਆਂ ਹੋਈਆਂ ਪਈਆਂ ਜੀ। ਪਤਾ ਰਾਤੀ ਕਿੰਨੇ ਵਜੇ ਆ ਚਾਂਸ ਪਤਾ ਨਹੀਂ ਜੀ।
ਮਤਲਬ ਲੱਗਦਾ ਕੱਲ ਦਾ ਹੀ ਹੈ?
ਨਹੀਂ, ਹਾਂ, ਰਾਤੀ ਸੈਰ ਕਰਦੇ, ਰਾਤੀ 9 10।
ਹਾਂ, ਠੀਕ ਹੈ।
ਰਾਤ 9 ਵਜੇ ਸੈਰ ਕਰਦੀ ਰਹੀ ਮਿਸਿਸ ਜੀ ਸਾਡੇ ਨਾਲ, ਮੇਰੀ ਘਰ ਦੀ ਨਾਲ ਸੈਰ ਕਰਦੇ ਰਾਤੀ।
ਉਦੋਂ ਤੁਹਾਡੀ ਵਾਈਫ ਨੇ ਦੱਸਿਆ ਕੁਝ ਕੋਈ ਟੈਨਸ਼ਨ?
ਨਾ, ਨਾ, ਕੋਈ ਗੱਲਬਾਤ ਨਹੀਂ। ਅਸੀਂ ਜੀ ਪ੍ਰੋਗਰਾਮ ਕਰਨਾ ਜੀ ਤੇ ਮੇਰੇ ਘਰ ਦੇ ਸਵੇਰੇ ਚਾਹ ਪੀ ਰਹੇ ਸਾਂ, ਮੈਨੂੰ ਘਰ ਦੀ ਕਹਿੰਦੀ ਵੀ ਮਾਈ ਦੀ ਘਰ ਦੀ ਕਹਿੰਦੀ ਏ ਵੀ ਬੰਦੇ ਚੌਂਕ 'ਚ ਖਲੋ ਜਾਂਦੇ ਨੇ, ਤੇ ਮੈਂ ਕਿਹਾ ਮੈਂ ਭਰਜਾਈ ਨੂੰ ਕਹਾਂਗੀ ਕੀ ਗੱਲ, ਅਸੀਂ 2-4 ਦਿਨ ਖਲੋ, ਤੁਹਾਨੂੰ ਜਗ੍ਹਾ ਵੇਲੀ ਕਰ ਦਿੰਦੇ ਆ। ਤੇ ਮੈਨੂੰ ਕਹਿੰਦੀ ਕੋਈ ਗੱਲ ਨਹੀਂ। ਮੈਂ ਕਿਹਾ ਚੱਲ ਸਵੇਰੇ ਕਰਾਂਗੇ ਗੱਲ, ਤੇ ਵੇਖਿਆ ਸਵੇਰੇ ਆਹ ਚੱਕ ਹੋਇਆ ਪਿਆ। ਰਾਤੀ ਸੈਰ ਕੋਈ ਤਰ੍ਹਾਂ ਗੱਲ ਨਹੀਂ।
ਕਹਿੰਦੇ ਸੈਲੂਨ ਵੀ ਸ਼ਾਇਦ ਨਵਾਂ ਤਿਆਰ?
ਹਾਂ, ਨਵਾਂ ਕਰਾ ਰਹੇ ਜੀ ਇਹਨਾਂ ਦਾ, ਇਹ 4 ਤਰੀਕ ਨੂੰ ਕਰਨਾ ਸੀ ਇਹਨਾਂ ਨੇ। ਮੈਂ ਪੁੱਛਿਆ ਇਹਨਾਂ ਨੂੰ ਕੀ ਯਾਰ ਹੋਇਆ ਨਹੀਂ? ਕਹਿੰਦਾ ਯਾਰ 2-4 ਦਿਨ ਮਿਸਤਰੀ ਚਾਹੀ ਤਰ੍ਹਾਂ ਕੰਮ ਸਿਰੇ ਨਹੀਂ ਚੜਿਆ, ਆਪਾਂ ਉਸ ਤੋਂ ਬਾਅਦ ਕਰਾਂਗੇ। ਅਸੀਂ ਆ ਪ੍ਰੋਗਰਾਮ ਕਰ ਰਹੇ 11 ਤਰੀਕ ਨੂੰ ਜੀ, ਇਸ ਪ੍ਰੋਗਰਾਮ ਤੋਂ ਬਾਅਦ ਕਹਿੰਦਾ ਕਰਾਂਗਾ ਮੈਂ ਜੀ। ਹਾਂਜੀ।
ਉਹ ਸਾਰਾ ਆਪਣਾ ਹੀ ਬਣਾਇਆ ਸੀ ਜਿਹੜਾ ਨਵਾਂ ਤਿਆਰ ਕਰ ਰਹੇ ਸੀ ਹੁਣ ਸੈਲੂਨ ਜਿਹੜਾ?
ਹਾਂਜੀ, ਆਪਣਾ ਜੀ, ਇਹਨਾਂ ਨਹੀਂ ਲੰਮਾ ਚੌੜਾ ਪਤਾ ਜੀ ਸਰ ਜੀ ਇਹਨਾਂ ਦਾ। ਇਹਨਾਂ ਕਿਰਾਏ ਤੇ ਕਿਸੇ ਨੇ ਇਕੱਠਾ ਕਰ ਰਿਹਾ ਕਿਸੇ ਨਾਲ, ਨਸੀਬ ਸਿੰਘ ਸੰਧੂ ਹੈਗਾ, ਉਹਨਾਂ ਨੇ ਇਕੱਠਾ ਕਰ ਰਿਹਾ ਇਹ ਕੰਮ।
ਅੱਛਾ, ਪਹਿਲਾਂ ਵੀ ਇਹ ਸੈਲੂਨ ਦਾ ਹੀ ਕਰਦੇ ਸੀ?
ਹਾਂ, ਪਹਿਲੋਂ ਕਰਦੇ ਸੀ ਸਰ, ਹਾਂ, ਸ਼ੁਰੂ ਕਰਦੇ ਸੀ ਜੀ। ਉਹ ਵੇਚਤਾ ਸੀ ਇਹਨਾਂ ਨੇ ਜੀ। ਉਸ ਤੋਂ ਬਾਅਦ ਕਹਿੰਦੇ ਘਰੇ ਟਾਈਮ ਪਾਸ ਨਹੀਂ ਹੁੰਦਾ, ਬੱਚੀਆਂ ਛੋਟੀਆਂ ਸੀ ਤੇ ਕੰਮ ਛੱਡਤਾ, ਹੁਣ ਦੁਬਾਰਾ ਕਰਨ ਲੱਗ ਪਏ।
ਇਹ ਵਾਕਈ ਇਹ ਜਿਹੜੀ ਗੱਲ ਆ, ਇਹ ਤਾਂ ਹਜੇ ਨਹੀਂ ਕਲੀਅਰ ਹੋ ਸਕਦੀ ਵੀ ਇਹ ਘਟਨਾ ਨੂੰ ਅੰਜਾਮ ਕਿਉਂ ਦਿੱਤਾ, ਕਿਉਂਕਿ ਬੱਚਿਆਂ ਨੂੰ ਮਾਰਿਆ, ਪਤਨੀ ਨੂੰ ਮਾਰਿਆ, ਆਪਣੇ ਆਪ ਨੂੰ ਵੀ ਗੋਲੀ ਮਾਰੀ ਦੱਸੀ, ਔਰ ਬੜਾ ਵੱਡਾ ਸਵਾਲ ਇਹ ਜ਼ਰੂਰ ਬਣਿਆ ਹੋਇਆ ਹੈ, ਸਸਪੈਂਸ ਜ਼ਰੂਰ ਬਣਿਆ ਹੋਇਆ ਹੈ। ਇਹ ਤਾਂ ਹੁਣ ਇਨਵੈਸਟੀਗੇਸ਼ਨ ਤੋਂ ਬਾਅਦ ਜਾਂ ਉਹਨਾਂ ਦੇ ਫੋਨ ਕਾਲਸ ਜਾਂ ਉਹਨਾਂ ਚੀਜ਼ਾਂ ਤੋਂ ਇਹ ਕਲੀਅਰ ਹੋ ਸਕਦਾ, ਕਿਉਂਕਿ ਇੱਥੇ ਜਿੰਨੇ ਵੀ ਆਂਢ ਗੁਆਂਢ ਜਾਂ ਕੋਈ ਰਿਸ਼ਤੇਦਾਰ ਜਾਂ ਲੋਕ ਨੇ ਇਸ ਕਲੋਨੀ ਦੇ, ਇਸ ਮੁਹੱਲੇ ਦੇ, ਉਹਨਾਂ ਨੂੰ ਵੀ ਜਿਵੇਂ ਪਤਾ ਲੱਗਦਾ ਬੇਸਿਕ ਜਾਣਕਾਰੀ ਕਿ ਇਹ ਘਟਨਾ ਵਾਪਰੀ ਹੈ, ਸਿਰਫ ਉਹਦੇ ਨਾਲ ਰਿਲੇਟਡ ਹੀ ਸਾਰੀ ਜਾਣਕਾਰੀ ਜਿਹਨੂੰ ਵੀ ਪੁੱਛਦੇ ਹੋ, ਉਹ ਜਾਣਕਾਰੀ ਸਿਰਫ ਓਨੀ ਹੀ ਦੇ ਰਹੇ ਨੇ ਵੀ ਇਹ ਘਟਨਾ ਵਾਪਰੀ ਹੈ, ਇਸ ਤਰ੍ਹਾਂ ਘਟਨਾ ਹੋਈ ਹੈ, ਲੇਕਿਨ ਇਸ ਤੋਂ ਅੱਗੇ ਕੁਝ ਵੀ ਨਹੀਂ ਪਤਾ, ਕਿਉਂਕਿ ਹਜੇ ਪੁਲਿਸ ਉਹਨਾਂ ਡੈੱਡ ਬੋਡੀਆਂ ਨੂੰ ਹੱਥ ਲਾਉਣ ਤੋਂ ਪਹਿਲਾਂ ਜਾਂ ਕੁਝ ਚੱਕਣ ਤੋਂ ਪਹਿਲਾਂ ਸਾਰੀ ਇਨਵੈਸਟੀਗੇਸ਼ਨ ਕਰਨ ਬਾਰੇ ਕੋਈ ਗੱਲਬਾਤ ਕਰਦੇ ਪਏ, ਕਿਉਂਕਿ ਸੀਨੀਅਰ ਅਫਸਰ ਵੀ ਜਿਹੜੇ ਉਹ ਅੰਦਰ ਆਏ ਨੇ, ਪੁੱਛਗਿੱਛ ਆਂਢ ਗੁਆਂਢ ਤੋਂ ਜਾਂ ਉਹਨਾਂ ਦੇ ਮੋਬਾਈਲ ਜਾਂ ਕੋਈ ਕੈਮਰੇ ਕੋਈ ਲੱਗੇ ਹੋਣਗੇ ਤਾਂ ਇਹ ਸਾਰੀਆਂ ਚੀਜ਼ਾਂ ਚੈੱਕ ਹੋਣਗੀਆਂ, ਉਦੋਂ ਕਲੀਅਰ ਹੋ ਪਾਏਗਾ ਵੀ ਦਰਅਸਲ ਗੱਲ ਐਡੀ ਵੱਡੀ ਕਿੱਡੀ ਕੁ ਹੋ ਗਈ ਕਿ ਜਿਹਦੇ ਨਾਲ ਬੱਚਿਆਂ ਨੂੰ, 7-8 ਸਾਲ ਦੇ ਸ਼ਾਇਦ ਦੋ ਬੱਚੇ ਨੇ, ਬੱਚੀਆਂ ਨੇ, ਉਹਨਾਂ ਨੂੰ ਮਾਰ ਦਿੱਤਾ, ਪਤਨੀ ਨੂੰ ਖਤਮ ਕਰ ਦਿੱਤਾ, ਆਪਣੇ ਆਪ ਨੂੰ ਖਤਮ ਕਰ ਲਿਆ। ਔਰ ਕਿਵੇਂ ਸਵੇਰੇ ਪਤਾ ਲੱਗਦਾ ਔਰ ਰਾਤ ਦੀ ਇਹ ਘਟਨਾ ਹੀ ਜਿਹੜੀ ਆ ਉਹ ਵਾਪਰੀ ਦੱਸੀ ਜਾ ਰਹੀ ਹੈ। ਇੱਥੇ ਕਿਰਾਏਦਾਰ ਰਹਿੰਦੇ ਨੇ, ਕਿਰਾਏਦਾਰ ਇਹ ਬਾਹਰ ਦੀ ਪੌੜੀ ਆ, ਕਿਉਂਕਿ ਕੈਮਰੇ ਵੀ ਤੁਸੀਂ ਦੇਖ ਸਕਦੇ ਹੋ ਜਿਹੜੇ ਇੱਥੇ ਲੱਗੇ ਨੇ, ਔਰ ਅੰਦਰ ਵੀ ਹੋ ਸਕਦਾ ਕੈਮਰੇ ਹੋਣ, ਉਹ ਚੀਜ਼ ਤੋਂ ਕੁਝ ਨਾ ਕੁਝ ਕਲੀਅਰ ਹੋ ਸਕਦਾ। ਪਰ ਜਦੋਂ ਕਿਰਾਏਦਾਰਾਂ ਨੂੰ ਸਵੇਰੇ ਪਤਾ ਲੱਗਿਆ, ਦਰਵਾਜ਼ਾ ਦਰੂਜਾ ਨਹੀਂ ਖੋਲ੍ਹਿਆ, ਤਾਂ ਉਦੋਂ ਕਿਰਾਏਦਾਰਾਂ ਨੇ ਗੁਆਂਢੀਆਂ ਨੂੰ ਦੱਸਿਆ ਇਹਨਾਂ ਨੂੰ, ਤਾਂ ਇਹਨਾਂ ਨੇ ਸਾਰੀ ਗੱਲਬਾਤ ਕਰਨ ਤੋਂ ਬਾਅਦ ਜਦੋਂ ਵੇਖਿਆ ਅੰਦਰ ਤਾਂ ਅੰਦਰ ਹੀ ਘਟਨਾ ਇਹਨਾਂ ਨੂੰ ਦਿਖੀ। ਉਸ ਤੋਂ ਬਾਅਦ ਪੁਲਿਸ ਤੱਕ ਗੱਲ ਜਾਂਦੀ ਔਰ ਉਸ ਤੋਂ ਬਾਅਦ ਹੁਣ ਇਹ ਸਾਰੇ ਲੋਕ, ਇੱਥੋਂ ਦੇ ਆਂਢ ਗੁਆਂਢ ਜਾਂ ਰਿਸ਼ਤੇਦਾਰ ਜਾਂ ਪੁਲਿਸ ਦੇ ਅਧਿਕਾਰੀ, ਉਹ ਇਹੀ ਇਨਵੈਸਟੀਗੇਸ਼ਨ ਕਰਨ ਦੇ ਵਿੱਚ ਲੱਗੇ ਹੋਏ ਨੇ ਕਿ ਘਟਨਾ ਵਾਪਰੀ ਕਿਉਂ, ਗੱਲ ਕੀ ਸੀ, ਐਡੀ ਵੱਡੀ ਕਿਹੜੀ ਗੱਲ ਸੀ ਵੀ ਜਿਹਦੇ ਕਾਰਨ ਇਹ ਗੱਲ ਇੱਥੋਂ ਤੱਕ ਪਹੁੰਚੀ ਕਿ ਪੂਰੇ ਪਰਿਵਾਰ ਨੂੰ ਹੀ ਜਿਹੜਾ ਉਹ ਖਤਮ ਕਰ ਦਿੱਤਾ ਗਿਆ। ਫਿਲਹਾਲ ਪੂਰੀ ਜਾਣਕਾਰੀ ਜਦੋਂ ਸਾਡੇ ਕੋਲ ਆਉਂਦੀ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।
ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਫਿਰੋਜ਼ਪੁਰ ਦੇ ਵਿੱਚ ਨਾਮੀ ਮਸ਼ਹੂਰ ਮਾਹੀ ਸੋਢੀ ਨਾਮ ਤੋਂ ਸੈਲੂਨ ਚਲਾਉਂਦੇ ਇੱਕ ਨੌਜਵਾਨ ਨੇ ਆਪਣੀ ਪਤਨੀ ਤੇ ਦੋ ਬੇਟੀਆਂ, 8 ਖਣੀ 7 ਸਾਲ ਦੀ, ਇੱਕ 6 ਸਾਲ ਦੀ ਜਾਂ 8 ਸਾਲ ਦੀ, ਇਸ ਦਰਮਿਆਨ ਉਹਨਾਂ ਦੀ ਉਮਰ ਆ, ਉਹਨਾਂ ਨੂੰ ਗੋਲੀ ਮਾਰ ਲਈ, ਆਪਣੇ ਆਪ ਨੂੰ ਗੋਲੀ ਮਾਰ ਲਈ, ਉਹਨਾਂ ਨੂੰ ਗੋਲੀ ਮਾਰ ਲਈ, ਜਾਣੀ ਕਿ ਪੂਰੇ ਪਰਿਵਾਰ ਨੂੰ ਹੀ ਖਤਮ ਕਰ ਦਿੱਤਾ ਗਿਆ। ਔਰ ਤੁਹਾਨੂੰ ਦੱਸ ਦਈਏ ਕਿ ਉਸੇ ਹੀ ਘਰ ਦੇ ਬਾਹਰ ਅਸੀਂ ਖੜ੍ਹੇ ਹਾਂ। ਇਹ ਲਾਸਟ ਵਾਲਾ ਜਿਹੜਾ ਘਰ ਆ, ਜਿਹੜਾ ਚਿੱਟੇ ਕਲਰ ਦਾ, ਔਰ ਹਜੇ ਪਰਿਵਾਰ ਜਿਹੜਾ ਹੈ, ਜਿਹੜਾ ਪੂਰਾ ਪਰਿਵਾਰ ਉਹ ਖਤਮ ਕੀਤਾ, ਉਹ ਸਾਰਾ ਪਰਿਵਾਰ ਹਜੇ ਇੱਥੇ ਅੰਦਰ ਹੀ ਆ। ਔਰ ਪੁਲਿਸ ਪ੍ਰਸ਼ਾਸਨ, ਆਂਢੀ ਗੁਆਂਢੀ ਜਿਹੜੇ ਆ, ਉਹਨਾਂ ਨੂੰ ਜਿਵੇਂ ਜਿਵੇਂ ਪਤਾ ਲੱਗਦਾ, ਉਵੇਂ ਉਵੇਂ ਆਂਢੀ ਗੁਆਂਢੀ ਇੱਥੇ ਪਹੁੰਚਦੇ ਨੇ। ਜਿਵੇਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਦਾ, ਪੁਲਿਸ ਪਹੁੰਚੀ ਹੋਈ ਆ ਔਰ ਪੁਲਿਸ ਵੀ ਲਗਾਤਾਰ ਇਹ ਚੀਜ਼ ਨੂੰ ਦੇਖਦੀ ਨਜ਼ਰ ਆ ਰਹੀ ਹੈ ਵੀ ਗੱਲ ਹੋਈ ਕੀ ਆ, ਕਿਉਂਕਿ ਇਹਦੇ ਵਿੱਚ ਕੀ ਗੱਲ ਹੋਈ ਆ ਇਹ ਤਾਂ ਹਜੇ ਕਲੀਅਰ ਨਹੀਂ ਹੋ ਸਕਦਾ ਹੈਗਾ। ਬਾਈ ਜੀ, ਤੁਸੀਂ ਇੱਥੋਂ ਗੁਆਂਢੀ ਹੋ ਜਾਂ ਤੁਹਾਡੇ ਰਿਸ਼ਤੇਦਾਰ?
ਸਾਹਮਣੇ ਘਰ ਜੀ ਮੇਰਾ।
ਇਹ ਵਾਲਾ ਘਰ ਤੁਹਾਡਾ?
ਹਾਂਜੀ ਸਰ, ਕੰਮ ਕਰ ਮੈਂ।
ਕੀ ਗੱਲ ਹੋਈ ਹੈ ਬਾਈ ਜੀ? ਕਹਿੰਦੇ ਸਾਰਾ ਪਰਿਵਾਰ ਹੀ ਖਤਮ ਕਰ ਦਿੱਤਾ।
ਸਰ ਜੀ, ਅਸੀਂ ਵੇਖੋ ਜੀ, ਸਵੇਰੇ ਆਪਣੇ ਉੱਪਰ ਰਹਿੰਦੇ ਕਿਰਾਏਦਾਰ ਜੀ, ਇਹਨਾਂ ਦੇ ਉੱਪਰ ਕਿਰਾਏਦਾਰ ਰਹਿੰਦੇ ਜੀ। ਉਹ 11 ਕੁ ਵਜੇ, 11:30 ਵਜੇ ਆਪਣੇ ਘਰੇ ਗਏ ਨੇ। ਉਹ ਕਹਿੰਦੇ ਵੀ ਅੱਜ ਕੰਮ ਵਾਲੇ ਆਈ ਸੀ ਤੇ ਸਫਾਈ ਕਰਨ ਵਾਲੇ ਆਈ ਤੇ ਇਹਨਾਂ ਬਿੱਲਾ ਮਾਰਦੇ ਨੇ, ਇਹਨਾਂ ਬੂਹਾ ਨਹੀਂ ਖੋਲਿਆ।
ਇਹ ਮੇਨ ਆ ਦਰਵਾਜ਼ਾ ਜਿਹੜਾ ਲੱਗਾ ਸੀਗਾ?
ਹਾਂਜੀ।
ਅੱਛਾ, ਇਹ ਜਿਹੜੇ ਕਿਰਾਏਦਾਰ ਨੇ ਉਹਦੀ ਪੌੜੀ ਬਾਹਰੋਂ ਆ?
ਬਾਹਰੋਂ ਪੌੜੀ, ਬਾਹਰੋਂ ਪੌੜੀ ਜੀ।
ਠੀਕ ਹੈ।
ਉਹਨੇ ਪੌੜੀ ਬਾਹਰੋਂ ਜੀ ਕਿਦੋਂ ਮੁੜ ਕੇ ਜੀ ਕਦੋਂ ਆਪਣੇ ਮੇਰੇ ਘਰੇ ਗਏ ਤੇ ਮੈਨੂੰ ਕੀਤਾ ਫੋਨ ਕਰਦੀ ਵੀ ਅੱਜ ਮਾਈ ਬੂਹਾ ਨਹੀਂ ਖੋਲਦਾ ਪਿਆ। ਮੈਂ ਕਿਹਾ ਜੀ ਮੈਂ ਫੋਨ ਕਰਨਾ। ਮੈਂ ਫੋਨ ਕੀਤਾ ਜੀ, ਫੋਨ ਚੁੱਕਿਆ ਨਾ। ਮੈਂ ਘਰਦਿਆਂ ਨੂੰ ਕਿਹਾ ਵੀ ਤੁਸੀਂ ਉਹਦੇ ਨੰਬਰ ਤੇ ਕਰੋ ਫੋਨ, ਘਰ ਦੀ ਨੂੰ ਕਹਿੰਦੇ ਸੁੱਤੇ ਪਏ, ਇਹਨਾਂ ਕਹਿੰਦੇ ਨਹੀਂ ਚੁੱਕਦੇ ਪਏ। ਤੇ ਮੈਂ ਕਿਹਾ ਵੀ ਕੁੰਡੀ ਖੜਕਾਓ, ਕਹਿੰਦੇ ਕੁੰਡੀ ਲੱਗੀ ਹੋਈ। ਤੇ ਮੈਂ ਕਿਹਾ ਕੁੰਡੀ ਖੋਲੋ, ਕੋਈ ਚੱਕਰ ਗੈਸ ਗੈਸ ਨਾ ਚੜ ਗਈ ਹੋਵੇ ਕਿਤੇ। ਮੈਂ ਵੀ ਆਪਣਾ ਪ੍ਰੋਗਰਾਮ ਇੱਥੇ ਕਰਨਾ ਸੀ ਅਸੀਂ, ਮੈਂ ਬੰਦੇ ਖੜੇ, ਮੈਂ ਫੋਨ ਕਰਨਾ, ਬੰਦੇ ਆ ਜਾਂਦੇ ਨੇ, ਤੇ ਤੁਸੀਂ ਕੁੰਡੀ ਖੋਲੋ। ਤੇ ਖੋਲੀ ਕੁੰਡੀ ਨੇ ਮਾੜਾ ਝਟਕਾ ਮਾਰਿਆ, ਕੁੰਡੀ ਖੁੱਲ ਗਈ ਜੀ। ਤੇ ਅੰਦਰ ਵੜੇ ਤੇ ਅੰਦਰਲਾ ਬੂਹਾ ਵੈਸੇ ਟੁੱਕਾ ਆਇਆ ਸੀ ਤੇ ਬੂਹਾ ਖੋਲਿਆ ਤੇ ਅੰਦਰ ਸਾਰੇ ਸ਼ੂਟ ਹੋਏ ਪਏ, ਸਾਰੇ ਕੁਝ ਹੋਇਆ ਪਿਆ।
ਕਿਹੜੀ ਚੀਜ਼ ਨਾਲ ਇਹ ਸਾਰਾ ਕੁਝ, ਪਿਸਟਲ ਵਗੈਰਾ ਨਾਲ?
ਪਤਾ ਨਹੀਂ ਹੁਣ ਅਸੀਂ ਅੰਦਰ ਸਾਨੂੰ ਵੜਨ ਦਿੱਤਾ ਨਹੀਂ ਪੁਲਿਸ ਨੇ। ਹਾਂ, ਆਪਦਾ ਜੀ, ਆਪਦਾ ਹਥਿਆਰ ਜੀ ਉਹਨਾਂ ਦਾ।
ਮਤਲਬ ਗੋਲੀ ਹੀ ਮਾਰੀ ਗਈ?
ਹਾਂ, ਗੋਲੀ ਲਾਈ ਜੀ, ਗੋਲੀ।
ਬੱਚਿਆਂ ਦੀ ਕਿੰਨੀ ਕੁ ਉਮਰ ਸੀ?
ਇੱਕ 6 ਸਾਲ ਦੀ, ਇੱਕ 10 ਸਾਲ ਦੀ। ਹਾਂਜੀ।
ਉਹਨਾਂ ਨੂੰ ਵੀ ਖਤਮ?
ਉਹਨਾਂ ਨੇ ਖਤਮ ਕਰਤਾ। ਬੜੇ ਸੋਹਣੇ ਬੱਚੇ ਸੀ, ਬਹੁਤ ਸੋਹਣੀਆਂ ਗੁੱਡੀਆਂ ਸੀ।
ਕੋਈ ਗੱਲ ਕੋਈ ਲੱਗੀ ਮਾੜੀ ਮੋਟੀ?
ਨਹੀਂ, ਸਾਨੂੰ ਕੋਈ ਨਹੀਂ, ਰਾਤੀ ਕੋਈ ਇਸ ਤਰ੍ਹਾਂ ਕਿਸੇ ਤੇ ਪਰੇਸ਼ਾਨੀ ਨਹੀਂ, ਕਿਸੇ ਤਰ੍ਹਾਂ ਕੋਈ ਗੱਲ ਨਹੀਂ ਕੀਤੀ ਇਹਦੇ ਘਰਦਿਆਂ ਨੇ, ਮਿਸਿਸ ਨੇ ਕੋਈ ਨਹੀਂ ਕੀਤੀ।
ਕੋਈ ਚਾਲ ਚੱਲਣ ਬਾਕੀ ਸਾਰਾ ਠੀਕ ਸੀ ਇਸ
ਕਿਸੇ ਤਰ੍ਹਾਂ ਦਾ ਕੋਈ ਗੁਆਂਢ ਮੱਥਾ ਸਾਡੇ ਕੋਲ, ਸਾਨੂੰ ਮੇਰੇ ਤੋਂ ਪਹਿਲੋਂ ਆਏ, ਇਕੱਠੇ ਆਏ ਜੀ।
1.5 ਸਾਲ ਹੋ ਗਿਆ ਇਹਨਾਂ ਨੂੰ।
ਇਹ 1.5 ਸਾਲ ਉੱਧਰ ਰਹਿੰਦੇ ਰਹੇ ਪਹਿਲੋਂ ਜੀ, ਫਿਰ ਇੱਥੇ ਕੋਠੀ ਮੇਰੇ ਸਾਹਮਣੇ ਪਾਈ, ਮੈਂ ਵੀ ਇਹਨਾਂ ਸਾਹਮਣੇ ਰਿਹਾ, ਕਿਸੇ ਤਰ੍ਹਾਂ ਪਰੇਸ਼ਾਨੀ ਨਹੀਂ ਸਾਨੂੰ, ਬੜਾ ਨਹੀਂ, ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ, ਕਿਸੇ ਤਰ੍ਹਾਂ ਦੀ ਗੱਲ ਕੋਈ ਨਾ, ਨਾ, ਬਿਲਕੁਲ ਕਿਸੇ, ਰਾਤੀ ਪਰਿਵਾਰ ਸੈਰ ਕਰਦਾ ਰਿਹਾ ਸਾਡੇ ਨਾਲ ਰਾਤੀ, ਕਿਸੇ ਤਰ੍ਹਾਂ ਦੀ ਗੱਲ ਨਹੀਂ, ਆਪ ਨਹੀਂ ਹੈਗਾ ਸੀ, ਮਿਸਿਜ ਹੈਗੀ ਸੀ, ਕੋਈ ਕਿਸੇ ਤਰ੍ਹਾਂ ਪਰੇਸ਼ਾਨੀ ਨਹੀਂ ਕਿਸੇ ਤਰ੍ਹਾਂ।
ਨਸ਼ੇ ਵਾਲੀ ਗੱਲ ਹੋਵੇ ਜਾਂ ਕੋਈ ਇਸ
ਹਾਂਜੀ, ਹਾਂਜੀ।
ਤੇ ਹਜੇ ਤੱਕ ਅੰਦਰ ਹੀ ਨੇ ਡੈੱਡ ਬੋਡੀ?
ਹਾਂ, ਡੈੱਡ ਬਾਡੀ ਅੰਦਰ ਜੀ।
ਨੀਲੀਆਂ ਹੋਈਆਂ ਪਈਆਂ ਜੀ। ਪਤਾ ਰਾਤੀ ਕਿੰਨੇ ਵਜੇ ਆ ਚਾਂਸ ਪਤਾ ਨਹੀਂ ਜੀ।
ਮਤਲਬ ਲੱਗਦਾ ਕੱਲ ਦਾ ਹੀ ਆ?
ਨਹੀਂ, ਹਾਂ, ਰਾਤੀ ਸੈਰ ਕਰਦੇ, ਰਾਤੀ 9 10।
ਹਾਂ, ਠੀਕ ਹੈ।
ਰਾਤ 9 ਵਜੇ ਸੈਰ ਕਰਦੀ ਰਹੀ ਮਿਸਿਸ ਜੀ ਸਾਡੇ ਨਾਲ, ਮੇਰੀ ਘਰ ਦੀ ਨਾਲ ਸੈਰ ਕਰਦੇ ਰਾਤੀ।
ਉਦੋਂ ਤੁਹਾਡੀ ਵਾਈਫ ਨੇ ਦੱਸਿਆ ਕੁਝ ਕੋਈ ਟੈਨਸ਼ਨ?
ਨਾ, ਨਾ, ਕੋਈ ਗੱਲਬਾਤ ਨਹੀਂ। ਅਸੀਂ ਜੀ ਪ੍ਰੋਗਰਾਮ ਕਰਨਾ ਜੀ ਤੇ ਮੇਰੇ ਘਰ ਦੇ ਸਵੇਰੇ ਚਾਹ ਪੀ ਰਹੇ ਸਾਂ, ਮੈਨੂੰ ਘਰ ਦੀ ਕਹਿੰਦੀ ਵੀ ਮਾਈ ਦੀ ਘਰ ਦੀ ਕਹਿੰਦੀ ਏ ਵੀ ਬੰਦੇ ਚੌਂਕ 'ਚ ਖਲੋ ਜਾਂਦੇ ਨੇ, ਤੇ ਮੈਂ ਕਿਹਾ ਮੈਂ ਭਰਜਾਈ ਨੂੰ ਕਹਾਂਗੀ ਕੀ ਗੱਲ, ਅਸੀਂ 2-4 ਦਿਨ ਖਲੋ, ਤੁਹਾਨੂੰ ਜਗ੍ਹਾ ਵੇਲੀ ਕਰ ਦਿੰਦੇ ਆ। ਤੇ ਮੈਨੂੰ ਕਹਿੰਦੀ ਕੋਈ ਗੱਲ ਨਹੀਂ। ਮੈਂ ਕਿਹਾ ਚੱਲ ਸਵੇਰੇ ਕਰਾਂਗੇ ਗੱਲ, ਤੇ ਵੇਖਿਆ ਸਵੇਰੇ ਆ ਚੱਕ ਹੋਇਆ ਪਿਆ। ਰਾਤੀ ਸੈਰ ਕੋਈ ਤਰ੍ਹਾਂ ਗੱਲ ਨਹੀਂ।
ਕਹਿੰਦੇ ਸੈਲੂਨ ਵੀ ਸ਼ਾਇਦ ਨਵਾਂ ਤਿਆਰ?
ਹਾਂ, ਨਵਾਂ ਕਰਾ ਰਹੇ ਜੀ ਇਹਨਾਂ ਦਾ, ਇਹ 4 ਤਰੀਕ ਨੂੰ ਕਰਨਾ ਸੀ ਇਹਨਾਂ ਨੇ। ਮੈਂ ਪੁੱਛਿਆ ਇਹਨਾਂ ਨੂੰ ਕੀ ਯਾਰ ਹੋਇਆ ਨਹੀਂ? ਕਹਿੰਦਾ ਯਾਰ 2-4 ਦਿਨ ਮਿਸਤਰੀ ਨੂੰ ਚਾਹੀਦਾ ਕੰਮ ਸਿਰੇ ਚੜਿਆ, ਆਪਾਂ ਉਸ ਤੋਂ ਬਾਅਦ ਕਰਾਂਗੇ। ਅਸੀਂ ਆ ਪ੍ਰੋਗਰਾਮ ਕਰ ਰਹੇ 11 ਤਰੀਕ ਨੂੰ ਜੀ, ਇਸ ਪ੍ਰੋਗਰਾਮ ਤੋਂ ਬਾਅਦ ਕਹਿੰਦਾ ਕਰਾਂਗਾ ਮੈਂ ਜੀ। ਹਾਂਜੀ।
ਉਹ ਸਾਰਾ ਆਪਣਾ ਹੀ ਬਣਾਇਆ ਸੀ ਜਿਹੜਾ ਨਵਾਂ ਤਿਆਰ ਕਰ ਰਹੇ ਸੀ ਹੁਣ ਸੈਲੂਨ ਜਿਹੜਾ?
ਹਾਂਜੀ, ਆਪਣਾ। ਇਹਨਾਂ ਨਹੀਂ ਲੰਮਾ ਚੌੜਾ ਪਤਾ ਜੀ ਸਰ ਜੀ ਇਹਨਾਂ ਦਾ। ਇਹਨਾਂ ਕਿਰਾਏ ਤੇ ਕਿਸੇ ਨੇ ਇਕੱਠਾ ਕਰ ਰਿਹਾ ਕਿਸੇ ਨਾਲ, ਨਸੀਬ ਸਿੰਘ ਸੰਧੂ ਹੈਗਾ, ਉਹਦੇ ਨਾਲ ਇਕੱਠਾ ਕਰ ਰਿਹਾ ਇਹ ਕੰਮ।
ਅੱਛਾ, ਪਹਿਲਾਂ ਵੀ ਇਹ ਸੈਲੂਨ ਦਾ ਹੀ ਕਰਦੇ ਸੀ?
ਹਾਂ, ਪਹਿਲੋਂ ਕਰਦੇ ਸੀ ਸਰ ਜੀ। ਹਾਂ, ਸ਼ੁਰੂ ਕਰਦੇ ਸੀ ਜੀ। ਉਹ ਵੇਚਤਾ ਸੀ ਇਹਨਾਂ ਨੇ ਜੀ। ਉਸ ਤੋਂ ਬਾਅਦ ਕਹਿੰਦੇ ਘਰੇ ਟਾਈਮ ਪਾਸ ਨਹੀਂ ਹੁੰਦਾ, ਬੱਚੀਆਂ ਛੋਟੀਆਂ ਸੀ ਤੇ ਕੰਮ ਛੱਡਤਾ, ਹੁਣ ਦੁਬਾਰਾ ਕਰਨ ਲੱਗ ਪਏ।
ਇਹ ਵਾਕਈ ਇਹ ਜਿਹੜੀ ਗੱਲ ਆ, ਇਹ ਤਾਂ ਹਜੇ ਨਹੀਂ ਕਲੀਅਰ ਹੋ ਸਕਦੀ ਵੀ ਇਹ ਘਟਨਾ ਨੂੰ ਅੰਜਾਮ ਕਿਉਂ ਦਿੱਤਾ, ਕਿਉਂਕਿ ਬੱਚਿਆਂ ਨੂੰ ਮਾਰਿਆ, ਪਤਨੀ ਨੂੰ ਮਾਰਿਆ, ਆਪਣੇ ਆਪ ਨੂੰ ਵੀ ਗੋਲੀ ਮਾਰੀ ਦੱਸੀ, ਔਰ ਬੜਾ ਵੱਡਾ ਸਵਾਲ ਇਹ ਜ਼ਰੂਰ ਬਣਿਆ ਹੋਇਆ ਹੈ, ਸਸਪੈਂਸ ਜ਼ਰੂਰ ਬਣਿਆ ਹੋਇਆ ਹੈ। ਇਹ ਤਾਂ ਹੁਣ ਇਨਵੈਸਟੀਗੇਸ਼ਨ ਤੋਂ ਬਾਅਦ ਜਾਂ ਉਹਨਾਂ ਦੇ ਫੋਨ ਕਾਲਸ ਜਾਂ ਉਹਨਾਂ ਚੀਜ਼ਾਂ ਤੋਂ ਇਹ ਕਲੀਅਰ ਹੋ ਸਕਦਾ, ਕਿਉਂਕਿ ਇੱਥੇ ਜਿੰਨੇ ਵੀ ਆਂਢ ਗੁਆਂਢ ਜਾਂ ਕੋਈ ਰਿਸ਼ਤੇਦਾਰ ਜਾਂ ਲੋਕ ਨੇ ਇਸ ਕਲੋਨੀ ਦੇ, ਇਸ ਮੁਹੱਲੇ ਦੇ, ਉਹਨਾਂ ਨੂੰ ਵੀ ਜਿਵੇਂ ਪਤਾ ਲੱਗਦਾ ਬੇਸਿਕ ਜਾਣਕਾਰੀ ਕਿ ਇਹ ਘਟਨਾ ਵਾਪਰੀ ਹੈ, ਸਿਰਫ ਉਹਦੇ ਨਾਲ ਰਿਲੇਟਡ ਹੀ ਸਾਰੀ ਜਾਣਕਾਰੀ ਜਿਹਨੂੰ ਵੀ ਪੁੱਛਦੇ ਹੋ, ਉਹ ਜਾਣਕਾਰੀ ਸਿਰਫ ਓਨੀ ਹੀ ਦੇ ਰਹੇ ਨੇ ਵੀ ਇਹ ਘਟਨਾ ਵਾਪਰੀ ਹੈ, ਇਸ ਤਰ੍ਹਾਂ ਘਟਨਾ ਹੋਈ ਹੈ, ਲੇਕਿਨ ਇਸ ਤੋਂ ਅੱਗੇ ਕੁਝ ਵੀ ਨਹੀਂ ਪਤਾ, ਕਿਉਂਕਿ ਹਜੇ ਪੁਲਿਸ ਉਹਨਾਂ ਡੈੱਡ ਬੋਡੀਆਂ ਨੂੰ ਹੱਥ ਲਾਉਣ ਤੋਂ ਪਹਿਲਾਂ ਜਾਂ ਕੁਝ ਚੱਕਣ ਤੋਂ ਪਹਿਲਾਂ ਸਾਰੀ ਇਨਵੈਸਟੀਗੇਸ਼ਨ ਕਰਨ ਬਾਰੇ ਕੋਈ ਗੱਲਬਾਤ ਕਰਦੇ ਪਏ, ਕਿਉਂਕਿ ਸੀਨੀਅਰ ਅਫਸਰ ਵੀ ਜਿਹੜੇ ਉਹ ਅੰਦਰ ਆਏ ਨੇ, ਪੁੱਛਗਿੱਛ ਆਂਢ ਗੁਆਂਢ ਤੋਂ ਜਾਂ ਉਹਨਾਂ ਦੇ ਮੋਬਾਈਲ ਜਾਂ ਕੋਈ ਕੈਮਰੇ ਕੋਈ ਲੱਗੇ ਹੋਣਗੇ ਤਾਂ ਇਹ ਸਾਰੀਆਂ ਚੀਜ਼ਾਂ ਚੈੱਕ ਹੋਣਗੀਆਂ, ਉਦੋਂ ਕਲੀਅਰ ਹੋ ਪਾਏਗਾ ਵੀ ਦਰਅਸਲ ਗੱਲ ਐਡੀ ਵੱਡੀ ਕਿੱਡੀ ਕੁ ਹੋ ਗਈ ਕਿ ਜਿਹਦੇ ਨਾਲ ਬੱਚਿਆਂ ਨੂੰ, 7-8 ਸਾਲ ਦੇ ਸ਼ਾਇਦ ਦੋ ਬੱਚੇ ਨੇ, ਬੱਚੀਆਂ ਨੇ, ਉਹਨਾਂ ਨੂੰ ਮਾਰ ਦਿੱਤਾ, ਪਤਨੀ ਨੂੰ ਖਤਮ ਕਰ ਦਿੱਤਾ, ਆਪਣੇ ਆਪ ਨੂੰ ਖਤਮ ਕਰ ਲਿਆ। ਔਰ ਕਿਵੇਂ ਸਵੇਰੇ ਪਤਾ ਲੱਗਦਾ ਔਰ ਰਾਤ ਦੀ ਇਹ ਘਟਨਾ ਹੀ ਜਿਹੜੀ ਆ ਉਹ ਵਾਪਰੀ ਦੱਸੀ ਜਾ ਰਹੀ ਹੈ। ਇੱਥੇ ਕਿਰਾਏਦਾਰ ਰਹਿੰਦੇ ਨੇ, ਕਿਰਾਏਦਾਰ ਇਹ ਬਾਹਰ ਦੀ ਪੌੜੀ ਆ, ਕਿਉਂਕਿ ਕੈਮਰੇ ਵੀ ਤੁਸੀਂ ਦੇਖ ਸਕਦੇ ਹੋ ਜਿਹੜੇ ਇੱਥੇ ਲੱਗੇ ਨੇ, ਔਰ ਅੰਦਰ ਵੀ ਹੋ ਸਕਦਾ ਕੈਮਰੇ ਹੋਣ, ਉਹ ਚੀਜ਼ ਤੋਂ ਕੁਝ ਨਾ ਕੁਝ ਕਲੀਅਰ ਹੋ ਸਕਦਾ। ਪਰ ਜਦੋਂ ਕਿਰਾਏਦਾਰਾਂ ਨੂੰ ਸਵੇਰੇ ਪਤਾ ਲੱਗਿਆ, ਦਰਵਾਜ਼ਾ ਦਰੂਜਾ ਨਹੀਂ ਖੋਲ੍ਹਿਆ, ਤਾਂ ਉਦੋਂ ਕਿਰਾਏਦਾਰਾਂ ਨੇ ਗੁਆਂਢੀਆਂ ਨੂੰ ਦੱਸਿਆ ਇਹਨਾਂ ਨੂੰ, ਤਾਂ ਇਹਨਾਂ ਨੇ ਸਾਰੀ ਗੱਲਬਾਤ ਕਰਨ ਤੋਂ ਬਾਅਦ ਜਦੋਂ ਵੇਖਿਆ ਅੰਦਰ ਤਾਂ ਅੰਦਰ ਹੀ ਘਟਨਾ ਇਹਨਾਂ ਨੂੰ ਦਿਖੀ। ਉਸ ਤੋਂ ਬਾਅਦ ਪੁਲਿਸ ਤੱਕ ਗੱਲ ਜਾਂਦੀ ਔਰ ਉਸ ਤੋਂ ਬਾਅਦ ਹੁਣ ਇਹ ਸਾਰੇ ਲੋਕ, ਇੱਥੋਂ ਦੇ ਆਂਢ ਗੁਆਂਢ ਜਾਂ ਰਿਸ਼ਤੇਦਾਰ ਜਾਂ ਪੁਲਿਸ ਦੇ ਅਧਿਕਾਰੀ, ਉਹ ਇਹੀ ਇਨਵੈਸਟੀਗੇਸ਼ਨ ਕਰਨ ਦੇ ਵਿੱਚ ਲੱਗੇ ਹੋਏ ਨੇ ਕਿ ਘਟਨਾ ਵਾਪਰੀ ਕਿਉਂ, ਗੱਲ ਕੀ ਸੀ, ਐਡੀ ਵੱਡੀ ਕਿਹੜੀ ਗੱਲ ਸੀ ਵੀ ਜਿਹਦੇ ਕਾਰਨ ਇਹ ਗੱਲ ਇੱਥੋਂ ਤੱਕ ਪਹੁੰਚੀ ਕਿ ਪੂਰੇ ਪਰਿਵਾਰ ਨੂੰ ਹੀ ਜਿਹੜਾ ਉਹ ਖਤਮ ਕਰ ਦਿੱਤਾ ਗਿਆ। ਫਿਲਹਾਲ ਪੂਰੀ ਜਾਣਕਾਰੀ ਜਦੋਂ ਸਾਡੇ ਕੋਲ ਆਉਂਦੀ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।